ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੋਗੀ ਤੇਰੇ ਰੂਪ ਨਿਰਾਲਾ, ਜੋਗੀ ਤੇਰੇ ਰੂਪ ਨਿਰਾਲਾ।
ਸਹਿਣਸ਼ੀਲਤਾ ਅਤੇ ਆਤਮ ਵਿਸ਼ਵਾਸ ਦੀ ਪ੍ਰਤੀਕ ਭੋਲੇਨਾਥ ਦੀ ਅਪਾਰ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਅਮਰਨਾਥ ਯਾਤਰਾ ਮੌਕੇ ਭੋਲੇਨਾਥ ਦੀ ਗੁਫਾ ਤੇ ਲੰਗਰ ਲਗਾਉਣ ਲਈ ਹਰ ਹਰ ਮਹਾਂਦੇਵ ਕਮੇਟੀ ਬੁਢਲਾਡਾ ਤੇ ਹਰ ਹਰ ਕਮੇਟੀ ਮਹਾਂਦੇਵ ਅਹਿਮਦਗੜ੍ਹ ਵੱਲੋਂ ਤਿੰਨ ਜੁਲਾਈ ਨੂੰ ਸ਼ੁਰੂ ਹੋਣ ਵਾਲੀ ਯਾਤਰਾ ਮੌਕੇ ਬਾਲਟਾਲ ਵਿਖੇ ਲਗਾਏ ਜਾ ਰਹੇ ਸਤਾਈਵੇਂ ਵਿਸ਼ਾਲ ਲੰਗਰ ਸੰਬੰਧੀ ਰਾਸ਼ਨ ਦੇ ਚਾਰ ਟਰੱਕਾਂ ਨੂੰ ਅਹਿਮਦਗੜ੍ਹ ਤੋਂ ਝੰਡੀ ਦੇ ਕੇ ਰਵਾਨਾ ਕੀਤਾ ਗਿਆ।
ਵੀਰ ਬਜਰੰਗੇ।
ਇਸ ਮੌਕੇ ਹਲਕਾ ਅਮਰਗੜ੍ਹ ਤੋਂ ਕਾਂਗਰਸ ਇੰਚਾਰਜ ਕਮਲ ਧਾਲੀਵਾਲ ਨੇ ਕਿਹਾ ਕਿ ਅਹਿਮਦਗੜ੍ਹ ਸ਼ਹਿਰ ਤੇ ਮੈਨੂੰ ਮਾਣ ਹੈ, ਜੋ ਕਿ ਹਮੇਸ਼ਾ ਪੁੰਨ ਦੇ ਕੰਮ ਵਿੱਚ ਮੋਹਰੀ ਰਹਿੰਦਾ ਹੈ। ਇਸ ਤੋਂ ਇਲਾਵਾ ਡਾਕਟਰ ਸੁਨੀਤ ਹਿੰਦ ਨੇ ਕਿਹਾ ਕਿ ਮੈਂ ਅਹਿਮਦਗੜ੍ਹ ਸ਼ਹਿਰ ਦੇ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਹੋ ਰਹੇ ਹਨ। ਇਸ ਤੋਂ ਇਲਾਵਾ ਹਰ ਹਰ ਮਹਾਂਦੇਵ ਬੁਢਲਾਡਾ ਦੇ ਅਮਨ ਨਾਰੰਗ ਅਤੇ ਤਰੁਣ ਗਰਗ ਨੇ ਵੀ ਅਹਿਮਦਗੜ੍ਹ ਵਾਸੀਆਂ ਵੱਲੋਂ ਦਿੱਤੇ ਜਾ ਰਹੇ ਸਹਿਯੋਗ ਲਈ ਧੰਨਵਾਦ ਕੀਤਾ।
ਸਭ ਤੋਂ ਪਹਿਲਾਂ ਪਹਿਲਾਂ ਤਾਂ ਸ਼ਹਿਰ ਨੂੰ ਜਿਹੜੀ ਬਹੁਤ-ਬਹੁਤ ਵਧਾਈ ਤੇ ਧੰਨਵਾਦ। ਹਰ ਹਰ ਮਹਾਂਦੇਵ ਬੁਢਲਾਡਾ ਜਿਹੜੀ ਇਹ ਸੰਸਥਾ ਆ, ਇਹ ਹਰ ਸਾਲ ਅਮਰਨਾਥ ਜਿਹੜੀ ਇਹ ਲੰਗਰ ਭੇਜਦੀ ਆ। ਉਹਨਾਂ ਦੀ ਜਿਹੜੀ ਅਹਿਮਦਗੜ੍ਹ ਬ੍ਰਾਂਚ ਆ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਔਰ ਸਾਰੇ ਸ਼ਹਿਰ ਨੇ ਇਸ ਦੇ ਵਿੱਚ ਯੋਗਦਾਨ ਪਾਇਆ। ਮੈਂ ਮੀਡੀਆ ਦੇ ਸਾਥੀਆਂ ਰਾਹੀਂ ਦੱਸਣਾ ਚਾਹੁੰਦਾ, ਮੈਨੂੰ ਆਪਣੇ ਆਪ ਤੇ ਕਈ ਵਾਰੀ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ, ਇਹ ਮੇਰਾ ਸ਼ਹਿਰ ਆ। ਵੈਸੇ ਹੀ ਇਹ ਸ਼ਹਿਰ ਆ ਜਿਹੜਾ ਅਹਿਮਦਗੜ੍ਹ ਸਾਡਾ, ਇਹ ਪੁੰਨ ਦੇ ਕੰਮਾਂ ਦੇ ਵਿੱਚ ਤਕਰੀਬਨ ਤਕਰੀਬਨ ਪੰਜਾਬ ਦੇ ਸਾਰੇ ਸ਼ਹਿਰਾਂ 'ਚੋਂ ਅੱਗੇ ਆ। ਔਰ ਇਹ ਸੰਸਥਾ ਦੀ ਜਿਹੜੀ ਇਹ ਬ੍ਰਾਂਚ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਨਾਰਥ ਇੰਡੀਆ ਦੀ ਜੇ ਸਭ ਤੋਂ ਵੱਡੀ ਲੰਗਰ ਦੀ ਜਿਹੜੀ ਕਲੈਕਸ਼ਨ ਆ, ਉਹ ਵੀ ਅਹਿਮਦਗੜ੍ਹ ਸ਼ਹਿਰ ਵੱਲੋਂ ਕੀਤੀ ਜਾਂਦੀ ਆ। ਔਰ ਮੈਨੂੰ ਇਹ ਸ਼ਹਿਰ ਦਾ ਵਾਸੀ ਹੋਣ ਤੇ, ਸ਼ਹਿਰ ਦੇ ਵਿੱਚ ਪੜ੍ਹਿਆ ਹੋਣ ਤੇ, ਇਹ ਸ਼ਹਿਰ ਦੇ ਵਿੱਚ ਵਿਚਰਿਆ ਹੋਣ ਤੇ ਆਪਣੇ ਆਪ ਤੇ ਮਾਣ ਆ ਤੇ ਮੈਂ ਸਾਰੇ ਸ਼ਹਿਰ ਦਾ ਤੁਹਾਡੇ ਮਾਧਿਅਮ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਈਂ ਜਿਵੇਂ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਸ਼ਹਿਰ ਨੇ ਸਮਾਜ ਦੇ ਕੰਮਾਂ 'ਚ, ਪੁੰਨ ਦੇ ਕੰਮਾਂ ਦੇ ਵਿੱਚ ਮੋਹਰੀ ਰੋਲ ਅਦਾ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰਾ ਸ਼ਹਿਰ ਰਲ ਕੇ ਇਸੇ ਤਰ੍ਹਾਂ ਹੀ ਸਾਡੇ ਸ਼ਹਿਰ ਦਾ ਪੰਜਾਬ ਦੇ ਵਿੱਚ ਹੀ ਨਹੀਂ, ਇੰਟਰਨੈਸ਼ਨਲ ਲੈਵਲ ਤੇ ਜਿਹੜਾ ਸ਼ਹਿਰ ਦਾ ਨਾਂ ਉਹ ਉੱਚਾ ਕਰੇ।
ਦੇਖੋ, ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਹਰ ਹਰ ਮਹਾਦੇਵ ਸੇਵਾ ਦਲ ਦੇ ਸਾਰੇ ਮੈਂਬਰ ਸਾਹਿਬਾਨ, ਇੰਦਰਪਾਲ ਵਾਲੀਆ ਜੀ ਨੇ, ਅਨਿਲ ਜੀ ਨੇ, ਜਿੰਨੇ ਵੀ ਇੱਥੇ ਹੋਰ ਮੈਂਬਰ ਖੜੇ ਨੇ, ਸਾਰੇ ਵਧਾਈ ਦੇ ਪਾਤਰ। ਇਹਨਾਂ ਨੇ ਇੰਨੀ ਮਿਹਨਤ ਕਰਕੇ ਇਹ ਰਾਸ਼ਨ ਇਕੱਠਾ ਕੀਤਾ, ਜਿਹੜਾ ਕਿ ਹਰ ਸਾਲ ਅਮਰਨਾਥ ਯਾਤਰਾ ਦੇ ਉੱਤੇ ਬਾਲਟਾਲ ਉੱਥੇ ਇਹ ਰਾਸ਼ਨ ਜਿਹੜਾ ਹੈ ਪਹੁੰਚਾਇਆ ਜਾਏਗਾ ਤੇ ਉੱਥੇ ਸੇਵਾ ਕੀਤੀ ਜਾਏਗੀ। ਮੈਂ ਸਾਰੇ ਅਹਿਮਦਗੜ੍ਹ ਤੇ ਇਲਾਕਾ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ, ਤੇ ਉਮੀਦ ਕਰਦਾ ਕਿ ਹਰ ਸਾਲ ਇਸ ਤਰ੍ਹਾਂ ਹੀ ਇਹ ਯੋਗਦਾਨ ਪਾਉਂਦੇ ਰਹਿਣਗੇ ਤੇ ਇਹ ਲਗਾਤਾਰ ਲੰਗਰ ਚੱਲਦਾ ਰਹੇਗਾ।
ਮੇਰਾ ਨਾਮ ਤਰੁਣ ਗਰਗ ਹੈ ਜੀ।
ਬੁਢਲਾਡੇ ਤੋਂ ਕੀ ਕੀ ਹੈ ਜੀ?
ਬੁਢਲਾਡੇ ਤੋਂ ਅਸੀਂ ਪੰਜ ਮੈਂਬਰ ਕਮੇਟੀ ਦੇ ਵਿੱਚ ਜਿਹੜੇ ਹੈਗੇ ਮੈਂਬਰ ਆ ਜੀ।
ਇਸ ਵਾਰੀ ਜਿਹੜਾ ਹੈਗਾ ਅਸੀਂ ਅਮਰਨਾਥ ਜੀ ਦੀ ਗੁਫਾ ਦੇ ਉੱਤੇ ਸਤਾਈਵਾਂ ਵਿਸ਼ਾਲ ਭੰਡਾਰਾ ਜਿਹੜਾ ਹੈਗਾ ਲੈ ਕੇ ਜਾ ਰਹੇ ਹਾਂਗੇ। ਇਹ ਜਿਹੜਾ ਹੁਣ ਰਾਸ਼ਨ ਹੈ ਜੀ, ਪਹਿਲਾ ਜੱਥਾ ਸਾਡਾ ਰਵਾਨਾ ਹੋ ਰਿਹਾ ਹੈਗਾ ਔਰ ਅਸੀਂ ਅ, ਸਵੇਰ ਦੇ ਚੱਲੇ ਹੋਏ ਆ। ਪਹਿਲਾਂ ਜਿਹੜਾ ਬ੍ਰੇਕਫਾਸਟ ਸੀਗਾ ਸਾਡਾ, ਉਹ ਸੁਨਾਮ ਬ੍ਰਾਂਚ ਕੋਲ ਸੀ, ਫਿਰ ਉਸ ਤੋਂ ਬਾਅਦ ਸਾਡਾ ਸੰਗਰੂਰ ਪ੍ਰੋਗਰਾਮ ਸੀ, ਉਸ ਤੋਂ ਬਾਅਦ ਅਸੀਂ ਅਹਿਮਦਗੜ੍ਹ ਦੇ ਵਿੱਚ ਪਹੁੰਚੇ ਹਾਂ। ਮੈਂ ਅਹਿਮਦਗੜ੍ਹ ਦੇ ਜਿਹੜੇ ਜਿੰਨੇ ਵੀ ਵਸਨੀਕ ਨੇ, ਸਾਰਿਆਂ ਨੂੰ ਪਹਿਲਾਂ ਤਾਂ ਵਧਾਈ ਦੇਣੀ ਚਾਹੂੰਗਾ ਸਤਾਈਸਵੇਂ ਵਿਸ਼ਾਲ ਭੰਡਾਰੇ ਦੀ, ਔਰ ਦੂਸਰੀ ਵਧਾਈ ਇਹ ਵੀ ਅਹਿਮਦਗੜ੍ਹ ਮੰਡੀ ਜਿਹੜੀ ਹੈਗੀ ਆ, ਉਹ ਹਰ ਹਰ ਮਹਾਦੇਵ ਸੇਵਾ ਦਲ ਬੁਢਲਾਡਾ ਦੀ ਨਾਰਥ ਦੀ ਸਭ ਤੋਂ ਵੱਡੀ ਬ੍ਰਾਂਚ ਹੈ। ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਅਹਿਮਦਗੜ੍ਹ ਮੰਡੀ ਦੇ ਜਿੰਨੇ ਵੀ ਕਾਰਜਕਰਤਾ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਅਨਿਲ ਘਈ ਜੀ, ਇੰਦਰਪਾਲ ਜੀ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੂੰਗਾ। ਦੂਸਰੀ ਗੱਲ, ਅ, ਯਾਤਰਾ ਦੇ ਵਿੱਚ ਅ, ਯਾਤਰੀਆਂ ਦੀ ਜਿਹੜੀ ਹੈਗੀ ਹੈ ਸਹਿਯੋਗ ਦੇ ਲਈ ਉੱਥੇ ਕੰਬਲ, ਦਵਾਈਆਂ, ਰਹਿਣ ਸਹਿਣ ਦੀ ਵਿਵਸਥਾ ਗੁਫਾ ਦੇ ਉੱਪਰ ਜਿਹੜਾ ਹੈਗਾ ਜੀ, ਇੱਕ ਨੰਬਰ ਦੀ ਸਾਈਟ ਹੈ ਆਪਣੇ ਕੋਲੇ। ਹਰ ਹਰ ਮਹਾਂਦੇਵ ਪੂਰੀ ਯਾਤਰਾ ਚੱਲੂਗਾ ਜੀ ਤਿੰਨ ਜੁਲਾਈ ਤੋਂ ਸ਼ੁਰੂ ਹੋ ਕੇ ਜੀ ਨੌਂ ਅਗਸਤ ਤੱਕ। ਸ਼ਰਧਾਲੂ ਉੱਥੇ ਇਸ ਵਾਰੀ ਜਿਹੜਾ ਅਨੁਮਾਨ ਹੈ ਜੀ, ਉਹ ਸੱਤ ਤੋਂ ਅੱਠ ਲੱਖ ਸ਼ਰਧਾਲੂ ਦੇ ਪਹੁੰਚਣ ਦਾ ਅਨੁ- ਅਨੁਮਾਨ ਹੈ। ਮਾਹੌਲ ਪੂਰਾ ਵਧੀਆ ਹੈ ਜੀ, ਠੀਕ ਹੈ। ਉੱਥੇ ਕਸ਼ਮੀਰ ਦੇ ਵਿੱਚ ਮਿਲੀਟੈਂਸ ਦਾ ਖਤਰਾ ਤਾਂ ਬਣਿਆ ਹੀ ਰਹਿੰਦਾ ਹੈਗਾ, ਪਰ ਜਿਹੜੇ ਅਮਰਨਾਥ ਦੇ ਯਾਤਰੀ ਨੇ, ਉਹਨਾਂ ਨੂੰ ਇਸ ਗੱਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਔਰ ਇਸ ਇਸ ਟਾਈਮ ਜਿਹੜੀ ਹੈਗੀ ਹੈ, ਉੱਥੇ ਬਹੁਤ ਜ਼ਿਆਦਾ ਆਰਮੀ ਜਿਹੜੀ ਹੈਗੀ ਹੈ ਪਹੁੰਚੀ ਹੋਈ ਹੈ ਔਰ ਅਮਰਨਾਥ ਯਾਤਰਾ ਨੂੰ ਉਹਨਾਂ ਨੇ ਇਹ ਵਾਅਦਾ ਕੀਤਾ ਵੀ ਪੂਰਾ ਸੁਚਾਰੂ ਢੰਗ ਨਾਲ ਚਲਾਇਆ ਜਾਊ। ਸੁਰੱਖਿਆ ਦੇ ਇੰਤਜ਼ਾਮ ਦੇਖੋ ਜੀ, ਸਾਡੇ ਕੋਲੇ ਜਿਹੜਾ ਹੈਗਾ ਹੈਗਾ ਮੈਡੀਕਲ ਕਿੱਟ ਹੁੰਦੀ ਹੈ, ਪ੍ਰੋਪਰ ਆਕਸੀਜਨ ਸਿਲੰਡਰ ਹੁੰਦੇ ਨੇ ਔਰ ਇਸ ਤੋਂ ਬਿਨਾਂ ਸਾਡੇ ਕੋਲੇ ਫਾਇਰ ਸਿਲੰਡਰ। ਅੱਜ ਜਿਹੜੇ ਹੈਗੇ ਆ ਚਾਰ ਟਰੱਕ ਚੱਲੇ ਨੇ ਜੀ, ਪੱਚੀ ਤਰੀਕ ਨੂੰ ਤਿੰਨ ਟਰੱਕ ਜਾ ਰਹੇ ਨੇ ਜੀ। ਉਸ ਤੋਂ ਬਾਅਦ ਜਿਵੇਂ ਜਿਵੇਂ ਰਾਸ਼ਨ ਦੀ ਜ਼ਰੂਰਤ ਪੈਂਦੀ ਜਾਊਗੀ, ਉਸੇ ਤਰ੍ਹਾਂ ਟਰੱਕ ਇੱਥੋਂ ਜਾਂਦੇ ਰਹਿਣਗੇ।
ਹਰ ਹਰ ਮਹਾਦੇਵ ਸੇਵਾ ਦਲ ਬੁਢਲਾਡਾ ਰਜਿਸਟਰਡ ਸੈਂਤੀ, ਸਤਾਈਵਾਂ ਭੰਡਾਰਾ, ਜੋ ਕਿ ਪਿਛਲੇ ਸਤਾਈ ਸਾਲ ਤੋਂ ਮਹਾਰਾਜ ਦੇ ਚਰਨਾਂ ਦੇ ਵਿੱਚ ਪਹਿਲੀ ਪੌੜੀ ਗੁਫਾ ਦੇ ਉੱਤੇ ਭੰਡਾਰਾ ਲੱਗ ਰਿਹਾ। ਬੇਸ ਕੈਂਪ ਬਾਲਟਾਲ ਦੇ ਵਿੱਚ, Ahmedgarh ਬ੍ਰਾਂਚ ਵਿੱਚ ਅਸੀਂ ਹੁਣ ਪਹੁੰਚੇ ਹਾਂ, ਤੀਸਰੀ ਜਗ੍ਹਾ ਤੇ ਰੁਕੇ ਹਾਂ, ਬੁਲ- ਬਾਲਟਾਲ ਤੋਂ ਚੱਲ ਕੇ ਬੁਢਲਾਡੇ ਤੋਂ, ਤੇ ਹਰ ਜਗ੍ਹਾ ਤੇ ਇੱਕ ਨਵਾਂ ਤੋਂ ਨਵਾਂ, ਵਧੀਆ ਤੋਂ ਵਧੀਆ ਸਾਨੂੰ ਉੱਥੇ ਉਹਨਾਂ ਨੇ ਉਹ ਹੁੰਗਾਰਾ ਭਰਿਆ। ਅਹਿਮਦਗੜ੍ਹ ਬ੍ਰਾਂਚ ਸਾਡੀ, ਸਾ- ਜਿਸ ਤਰ੍ਹਾਂ ਦੱਸਿਆ ਤਰੁਣ ਜੀ ਨੇ, ਜਿੰਨੇ ਬ੍ਰਾਂਚਾਂ ਨੇ ਸਭ ਤੋਂ ਵੱਡੀ ਬ੍ਰਾਂਚ ਹੈ। ਇਹ ਸਾਡਾ ਜੋ ਸਹਿਯੋਗ ਕਰਦੇ ਨੇ, ਜੋ ਸਾਡੇ ਨਾਲ ਸਾਥ ਦਿੰਦੇ ਨੇ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਸੇ ਤਰ੍ਹਾਂ ਭੰਡਾਰਾ ਲੱਗਦਾ ਰਹੇਗਾ। ਮਹਾਰਾਜ ਭੋਲੇ ਸ਼ੰਕਰ ਕਿਰਪਾ ਬਣਾਏ ਰੱਖਣ। ਬੋਲ ਸ਼ੰਕਰ ਭਗਵਾਨ ਕੀ ਜੈ।